ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ, ਤੇ ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ: ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਅੱਜ ਫਿਰ ਆਪਾਂ ਜਿਹੜੇ ਸੂਟ ਲੈ ਕੇ ਆਏ ਆ, ਉਹ ਸਾਰੀਆਂ ਭੈਣਾਂ ਨੂੰ ਧਿਆਨ ਵਿੱਚ ਲੈ ਕੇ ਫੇਰ ਮਤਲਬ ਕਿ ਆਪਾਂ ਸੂਟ ਲਿਆਂਦੇ ਨੇ ਇਹ। ਇਹਦੇ ਵਿੱਚ ਸ਼ੰਕਰ ਬ੍ਰਾਂਡ ਦੇ ਸੂਟ ਵੀ ਰਹਿਣਗੇ, ਜਿਹੜੇ ਸੱਤ ਸੌ ਰੁਪਏ ਦਾ ਸੂਟ ਰਹੂਗਾ ਔਰ ਮੈਚਿੰਗ 'ਚ ਹੋਊਗਾ, ਔਰ ਸਲਵਾਰ ਆ ਜਿਹੜੀ ਉਹ ਵੀ ਪ੍ਰਿੰਟਡ ਹੋਊਗੀ। ਤੇ ਕੁਛ ਕੁ ਸੂਟ ਆ ਜਿਹੜੇ ਉਹ ਰਾਮਟੈਕਸ ਦੇ ਦੁਪੱਟਿਆਂ ਨਾਲ ਰਹਿਣਗੇ। ਠੀਕ ਹੈ ਜੀ। ਸੋ ਸਾਰੀਆਂ ਭੈਣਾਂ ਦੀ ਡਿਮਾਂਡ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਰੋਜ਼ ਵੀਡੀਓ ਲੈ ਕੇ ਆਉਣੇ ਆ। ਚਲੋ ਠੀਕ ਹੈ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਲਓ ਜੀ, ਪਹਿਲਾ ਸੂਟ ਬਿਲਕੁਲ ਕਾਟਨ ਰਹੂਗੀ ਜੀ, ਸ਼ੰਕਰ ਬ੍ਰਾਂਡ ਦੀ ਕਾਟਨ ਰਹੂਗੀ, ਬਿਲਕੁਲ ਪਿਓਰ ਕਾਟਨ। ਠੀਕ ਹੈ ਜੀ, ਜਿਹਨੂੰ ਅਸੀਂ ਭੈਣਾਂ ਕਹਿੰਦੀਆਂ ਨੇ ਜਮੀ ਕਾਟਨ ਹੈਗੀ। ਲਓ ਜੀ, ਬਿਲਕੁਲ ਪਿਓਰ ਕਾਟਨ ਹੈ। ਠੀਕ ਹੈ ਜੀ, ਜਿਹੜੇ ਹੱਥ ਲਾਏ ਤੋਂ ਇਦਾਂ ਵਲ ਪੈ ਜਾਂਦੇ ਨੇ। ਤੇ ਇਹ ਰਹੂਗਾ ਜੀ ਸ਼ਰਟ ਇਹਦਾ, ਕਾਫੀ ਸੋਹਣਾ ਕਲਰ ਹੈਗਾ। ਤੇ ਇਹ ਹੈਗੀ ਹੈ ਸਲਵਾਰ। ਲਓ, ਨੈਗੇਟਿਵ ਪ੍ਰਿੰਟ ਦੀ ਸਲਵਾਰ ਹੈ। ਸਲਵਾਰ ਦੇ ਉੱਪਰ ਵੀ ਪ੍ਰਿੰਟ ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਹੈ।
ਹੂੰ।
ਠੀਕ ਹੈ, ਬਹੁਤ ਪਿਆਰਾ ਜਿਹਾ ਕਲਰ ਹੈ ਤੇ ਬਹੁਤ ਸੋਹਣਾ ਸੂਟ ਹੈ। ਤੇ ਪ੍ਰਾਈਸ ਇਹਦੀ ਰਹੂਗੀ ਸੱਤ ਸੌ ਰੁਪਏ, ਸੱਤ ਸੌ ਦੇ ਵਿੱਚ ਮਿਲੂਗਾ ਇਹ ਸੂਟ ਤੁਹਾਨੂੰ। ਸ਼ਿਪਿੰਗ ਚਾਰਜੇਸ ਤੁਸੀਂ ਕੋਈ ਨਹੀਂ ਦੇਣੇ। ਲਓ ਜੀ, ਅਗਲਾ ਸੂਟ ਉਸੇ ਦੇ ਵਿੱਚ ਹੀ ਕਲਰ ਹੋਰ ਹੈ ਤੇ ਕਾਟਨ ਦਾ ਬਹੁਤ ਸੁਪੀਰੀਅਰ ਕੁਆਲਿਟੀ ਦੀ ਕਾਟਨ ਹੈ ਜੀ। ਹੱਥ ਲਾਏ ਤੋਂ ਪਤਾ ਲੱਗਦਾ ਤੁਹਾਨੂੰ ਵੀ ਕਿੰਨੀ ਪਿਓਰ ਕਾਟਨ ਹੈ, ਬਿਲਕੁਲ ਪਿਓਰ ਦੇ ਵਿੱਚ। ਕਲਰ ਨੇੜਿਓਂ ਆ ਕੇ ਥੋੜਾ ਹੋਰ ਹੋ ਜਾਂਦਾ, ਪਰ ਦੂਰੋਂ ਜ਼ਿਆਦਾ ਸੋਹਣਾ ਲੱਗਦਾ।
ਰੰਗ ਵੀ ਸਹੀ ਹੈ। ਹੂੰ।
ਠੀਕ ਹੈ ਜੀ, ਔਰ ਬ੍ਰਾਈਟ ਜਿਹੇ ਕਲਰ ਨੇ।
ਇੱਥੇ ਸਹੀ ਹੈ ਬਸ।
ਹਾਂ, ਨਾ ਤਾਂ ਇਹ ਬਹੁਤ ਜ਼ਿਆਦਾ ਲਾਈਟ ਨੇ ਤੇ ਨਾ ਬਹੁਤ ਜ਼ਿਆਦਾ ਡਾਰਕ ਨੇ, ਬਹੁਤ ਸੋਹਣੇ ਕਲਰ ਹੈ, ਹਰ ਏਜ ਗਰੁੱਪ ਨੂੰ ਸੂਟ ਕਰਦੇ ਕਲਰ ਨੇ ਜੀ। ਲਓ ਜੀ, ਅਗਲਾ ਕਲਰ ਸੀ ਗ੍ਰੀਨ ਕਲਰ, ਤੇ ਇਹ ਹੈਗੀ ਇਹਦੀ ਸਲਵਾਰ। ਸਲਵਾਰ ਨਾਲ ਇਸ ਤਰ੍ਹਾਂ ਦੀ ਸਲਵਾਰ ਨਾਲ ਸੂਟ ਬਹੁਤ ਜ਼ਿਆਦਾ ਸੋਹਣਾ ਲੱਗਦਾ। ਠੀਕ ਹੈ ਜੀ, ਬਹਿ ਜਾ ਬਹਿ ਜਾ ਕਰਦੇ ਸੂਟ ਹੈ, ਸੋਚਣ ਦੀ ਵੀ ਲੋੜ ਨਹੀਂ ਹੈ। ਮਿੰਟ ਪੰਜ ਲਾਇਓ, ਪੰਜ ਵੀ ਮੈਂ ਮੈਨੂੰ ਲੱਗਦਾ ਤੁਹਾਨੂੰ ਜ਼ਿਆਦਾ ਹੀ ਕਹਿਤਾ, ਇੱਕ ਮਿੰਟ ਹੀ ਬਹੁਤ ਹੈ, ਪੰਜ ਮਿੰਟ ਤਾਂ ਬਹੁਤ ਹੁੰਦੇ ਨੇ।
ਹਾਂ। ਹੂੰ ਹੂੰ।
ਲਓ ਜੀ, ਇਹ ਵਾਲਾ ਮਹਿੰਦੀ ਕਲਰ, ਇਹ ਇਦਾਂ ਕਰਕੇ ਰੱਖਦੀ ਹਾਂ ਮੈਂ। ਲਓ, ਬਹੁਤ ਸੋਹਣਾ ਲੱਗਣ ਵਾਲਾ ਸੂਟ, ਮਹਿੰਦੀ ਕਲਰ ਦੇ ਵਿੱਚ ਹੈ ਇਹ ਸੂਟ, ਬਹੁਤ ਪਿਆਰਾ ਹੈ ਤੇ ਪ੍ਰਾਈਸ ਸੱਤ ਸੌ ਰੁਪਏ। ਢਾਈ ਢਾਈ ਮੀਟਰ ਦੇ ਰਹਿਣਗੇ ਜੀ ਸੂਟ, ਕੋਈ ਲਾਈਨਿੰਗ ਦੀ ਲੋੜ ਨਹੀਂ, ਕੋਈ ਸੀ ਥਰੂ ਨਹੀਂ, ਬੇਫਿਕਰ ਹੋ ਕੇ ਸੂਟ ਲੈ ਲਿਓ। ਲਓ, ਲਓ ਜੀ, ਬਹੁਤ ਸੋਹਣੀ ਕਾਟਨ ਹੈ, ਬਹੁਤ ਪਿਆਰੀ ਕਾਟਨ ਹੈ। ਠੀਕ ਹੈ ਜੀ, ਸ਼ੰਕਰ ਬ੍ਰਾਂਡ ਦੇ ਹੀ ਸੂਟ ਰਹਿਣਗੇ ਇਹ ਵੀ। ਬਹੁਤ ਸੋਹਣੀ ਕਾਟਨ, ਮਲਾਈ, ਮੱਖਣ ਮਲਾਈ ਵਰਗੀ ਹੈ ਜੀ।
ਹੂੰ।
ਇਹ ਆ ਲਓ, ਗ੍ਰੇ ਕਲਰ ਦੇ ਵਿੱਚ ਹੈ। ਠੀਕ ਹੈ, ਬਹੁਤ ਪਿਆਰਾ ਕਲਰ ਤੇ ਬਹੁਤ ਹੀ ਪਿਆਰਾ ਪ੍ਰਿੰਟ। ਲਓ ਲਓ ਜੀ, ਅਗਲਾ ਪ੍ਰਿੰਟ ਆ ਲਓ ਜੀ।
ਫਰੋਜੀ।
ਹਾਂ, ਇਹ ਫਰੋਜ਼ੀ ਹੀ ਕਹਿ ਸਕਦੇ ਆ ਮੈਨੂੰ ਲੱਗਦਾ ਇਹਨੂੰ ਆਪਾਂ। ਸੋਹਣਾ ਜਿਹਾ ਹੈਗਾ, ਕਾਫੀ ਸੋਹਣਾ ਜਿਹਾ ਕਲਰ ਹੈ ਔਰ ਸਲਵਾਰ ਦਾ ਪ੍ਰਿੰਟ ਵੀ ਬਹੁਤ ਜ਼ਿਆਦਾ ਪਿਆਰਾ ਲੱਗਦਾ। ਕੋਈ ਵੀ ਸੂਟ ਘੱਟ ਨਹੀਂ ਹੈ ਕਿਸੇ ਤੋਂ, ਜਿਹੜਾ ਮਿਲਿਆ ਉਹੀ ਚੱਕ ਲਿਓ। ਦੋ ਦੋ ਸੂਟ ਨੇ ਜੀ ਆਪਣੇ ਕੋਲ ਇਹ ਵਾਲੇ ਥਾਨ 'ਚ।
ਸਾਰੇ ਰੰਗ ਸੋਹਣੇ ਆ।
ਸਾਰੇ ਕਲਰ ਤੇ ਪ੍ਰਿੰਟ ਬਹੁਤ ਸੋਹਣੇ ਆ ਔਰ ਦੋ ਦੋ ਸੂਟਾਂ ਦਾ ਥਾਨ ਹੋਊਗਾ ਆਪਣੇ ਕੋਲ ਇਹ। ਆ ਲਓ, ਇਹ ਲਓ ਜੀ। ਠੀਕ ਹੈ ਜੀ, ਬਹੁਤ ਸੋਹਣਾ ਜੀ। ਸੱਤ ਸੱਤ ਸੌ ਰੁਪਏ ਦੇ ਵਿੱਚ ਮਿਲਣੇ ਆ ਸੂਟ ਇਹ ਤੁਹਾਨੂੰ। ਲਓ ਜੀ, ਇਹ ਆਪਦੀ ਥਾਂ ਤੇ ਬਹੁਤ ਸੋਹਣਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ। ਲਓ, ਅੱਜ ਭੈਣ ਕੋਈ ਆਈ ਸੀਗੀ, ਉਹ ਕਹਿੰਦੇ ਜਦੋਂ ਸਾਨੂੰ ਪਤਾ ਲੱਗ ਜਾਂਦਾ ਜਦੋਂ ਤੁਸੀਂ ਤੁਹਾਨੂੰ ਜ਼ਿਆਦਾ ਹੀ ਸੋਹਣਾ ਲੱਗਦਾ ਨਾ, ਉਦੋਂ ਤੁਹਾਡੇ ਬੋਲਣ ਦੀ ਟੋਨ ਆ ਜਿਹੜੀ ਹੋਰ ਹੋ ਜਾਂਦੀ ਹੈ। ਸਹੀ ਗੱਲ ਹੈ, ਜੇ ਮੈਂ ਕਹਿ ਰਹੀ ਹਾਂ ਜ਼ਿਆਦਾ ਸੋਹਣਾ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ, ਕਲਰ ਹੀ ਬੜਾ ਪਿਆਰਾ ਹੈ।
ਹੂੰ। ਸਾਰੇ ਕਲਰ ਪਿਆਰੇ ਆ।
ਸਾਰੇ ਕਲਰ ਕੋਈ ਵੀ ਘੱਟ ਨਹੀਂ ਹੈਗਾ, ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ ਆਪਦੀ ਆਪਦੀ ਥਾਂ ਤੇ। ਲਓ ਜੀ, ਇਹ ਸੂਟ ਤਾਂ ਸੀਗੇ ਸੱਤ ਸੱਤ ਸੌ ਦੇ। ਠੀਕ ਹੈ ਜੀ, ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਦੁਪੱਟਿਆਂ ਵਾਲੇ ਸੂਟ ਜਿਹੜੇ ਹੋਣਗੇ ਲਿਲਨ ਕਾਟਨ ਦੇ ਵਿੱਚ। ਇਹ ਸਾਰੇ ਸੂਟ ਰਹਿਣਗੇ ਜੀ ਰਾਮਟੈਕਸ ਦੇ, ਜਿਹੜੇ ਮੈਂ ਹੁਣ ਦਿਖਾਉਂਗੀ ਤੁਹਾਨੂੰ, ਔਰ ਲਿਲਨ ਕਾਟਨ ਦੇ ਵਿੱਚ ਰਹਿਣਗੇ। ਤੇ ਤੁਸੀਂ ਐ ਨਾ ਸੋਚਿਓ ਕਿ ਜਿਹੜੀ ਲਿਲਨ ਹੁੰਦੀ ਆ ਉਹ ਸ਼ਰਿੰਕ ਹੋ ਜਾਂਦੀ ਹੈ। ਇਹ ਬਹੁਤ ਵਧੀਆ ਬ੍ਰਾਂਡਡ ਸੂਟ ਨੇ। ਔਰ ਮੈਂ ਤੁਹਾਨੂੰ ਫੇਰ ਦੱਸਦਾ ਕਿ ਕਾਟਨ ਦੇ ਸੂਟ ਜਦੋਂ ਵੀ ਤੁਸੀਂ ਸਟਿਚ ਕਰਾਉਣੇ ਨੇ, ਇੱਕ ਵਾਰੀ ਨਮਕ ਵਾਲੇ ਪਾਣੀ ਦੇ ਵਿੱਚ ਡਿਪ ਕਰਕੇ ਥੋੜ੍ਹੀ ਦੇਰ ਜ਼ਰੂਰ ਰੱਖ ਦਿਆ ਕਰੋ, ਤੇ ਜਿਹੜੀ ਥੋੜ੍ਹੀ ਮੋਟੀ ਸ਼ਰਿੰਕਿੰਗ ਹੁੰਦੀ ਆ ਉਹਦੇ ਵਿੱਚ ਹੀ ਹੋ ਜਾਂਦੀ ਹੈ। ਠੀਕ ਹੈ ਜੀ, ਸੋ ਇਹ ਬਹੁਤ ਐ ਮਲਾਈ ਵਰਗੀ ਹੈ ਜੀ ਲਿਲਨ ਕਾਟਨ, ਐ ਨਹੀਂ ਹੈਗੀ ਵੀ ਖੁਰਦਰੀ ਜੀ, ਐ ਪਈ ਹੈ ਸੌਫਟ ਵਾਲੀ ਬਹੁਤ ਜ਼ਿਆਦਾ। ਲਓ ਤੁਸੀਂ ਇਹਦਾ ਪਹਿਲਾਂ ਤਾਂ ਪ੍ਰਿੰਟ ਦੇਖੋ, ਕਲਰ ਦੇਖੋ ਔਰ ਲੇਸਸ ਇਨਸਰਟ ਕਰੀਆਂ ਹੋਈਆਂ ਨੇ ਵਿੱਚ। ਠੀਕ ਹੈ ਜੀ, ਅਗਲਾ ਦੇਖੋ, ਇਹ ਵਾਲਾ ਵਰਕ ਹੋਇਆ ਹੋਇਆ ਇਹਦੇ ਤੇ। ਔਰ
ਆ ਇੱਥੇ ਇੱਥੇ ਸਹੀ ਹੈ, ਰੰਗ ਜਮਾਂ ਸਹੀ ਹੈ। ਇੱਥੇ ਵੇਖ ਲੈਣ।
ਵੇਖ ਲਓ ਜੀ, ਜਿੱਥੇ ਬੀਬੀ ਨੇ ਕਿਹਾ ਤੇ ਘੇਰਾ ਨਾਪ ਦਿੰਨੀ ਆ ਮੈਂ ਤੁਹਾਨੂੰ। ਲਓ ਜੀ, ਐਂਡ ਟੂ ਐਂਡ ਸਤਾਈ ਤੱਕ ਵਰਕ ਹੋਇਆ ਹੋਇਆ ਇਹਦੇ ਤੇ ਲੇਸਸ ਆ ਜਿਹੜੀਆਂ ਉਹ ਤਾਂ ਚਲੋ ਜ਼ਿਆਦਾ ਦੂਰੀ ਤੱਕ ਇਨਸਰਟ ਕਰੀਆਂ ਹੋਈਆਂ ਨੇ, ਉਹ ਫੋਲਡ ਵੀ ਹੋਊਗਾ। ਤੇ ਇਹ ਹੈਗੀਆਂ ਨੇ ਉੱਪਰ ਨੂੰ ਪੈਨਲ ਦੇ ਵਿੱਚ ਲੇਸਸ ਜਾਂਦੀਆਂ, ਠੀਕ ਹੈ ਜੀ। ਅੱਗੇ ਮੈਂ ਤੁਹਾਨੂੰ ਸਲਵਾਰ ਦੱਸਦਾ। ਇਹ ਇਹਦੀ ਸਲਵਾਰ ਹੈ ਜੀ ਚੈੱਕ ਦੇ ਵਿੱਚ, ਠੀਕ ਹੈ ਜੀ, ਸਹੀ ਆ ਰਹੀ ਹੈ?
ਹੂੰ ਵਿਖਾਤੀ।
ਚੈੱਕ ਦੇ ਵਿੱਚ ਸਲਵਾਰ ਹੈ ਤੇ ਸਲਵਾਰ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ, ਆ ਲਓ, ਠੀਕ ਹੈ। ਵਰਕ ਬਹੁਤ ਪਿਆਰਾ ਹੈ। ਜੇ ਤੁਸੀਂ ਵਰਕ ਸਲਵਾਰ ਤੇ ਨਹੀਂ ਰੱਖਣਾ, ਇੱਥੋਂ ਪੈਚ ਉਤਾਰੋ। ਤਿੰਨ ਮੀਟਰ ਦੀ ਸਲਵਾਰ ਹੈ, ਬਹੁਤ ਜ਼ਿਆਦਾ ਕੱਪੜਾ ਹੈ। ਇਹ ਪੈਚ ਉਤਾਰੋ ਤੇ ਬਾਜੂ ਤੇ ਲਾ ਲਓ, ਠੀਕ ਹੈ ਜੀ। ਤੇ ਬਹੁਤ ਵਧੀਆ ਸੂਟ ਹੈ ਜਿਹੜਾ ਤੁਹਾਡਾ ਬਣ ਕੇ ਰੈਡੀ ਹੋ ਜਾਊਗਾ। ਕਈ ਭੈਣਾਂ ਸਲਵਾਰ ਤੇ ਨਹੀਂ ਰੱਖਣਾ ਚਾਹੁੰਦੀਆਂ ਤੇ ਉਹ ਇਦਾਂ ਕਰ ਸਕਦੀਆਂ ਨੇ। ਲਓ ਜੀ, ਹੁਣ ਇਹਦਾ ਦੁਪੱਟਾ ਦਿਖਾਉਣੀ ਹੈ ਤੁਹਾਨੂੰ। ਇਹਦਾ ਦੁਪੱਟਾ ਇੰਨਾ ਕੁ ਸੋਹਣਾ ਦੁਪੱਟਾ ਹੈ, ਬਹਿ ਜਾ ਬਹਿ ਜਾ ਹੋਈ ਪਈ ਹੈ, ਸੂਟ ਦੀ ਟੌਰ ਕੱਢੀ ਪਈ ਹੈ ਜਮਾਂ ਹੀ। ਲਓ, ਠੀਕ ਹੈ ਜੀ, ਡਬਲ ਸ਼ੇਡ ਦੁਪੱਟਾ ਤੇ ਵਿੱਚ ਇਹਦੇ ਜਿਹੜੀ ਆ ਹੈਗੀ ਆ ਇਹ ਪੇਂਟ ਹੋਇਆ ਹੋਇਆ, ਜਿਵੇਂ ਬਲੌਕ ਪੇਂਟ ਜਾਂ ਕਿ ਉਹ ਹੈ ਪ੍ਰਿੰਟ ਹੈ, ਪ੍ਰਿੰਟ, ਹਾਂ ਪ੍ਰਿੰਟ ਹੈ।
ਠੀਕ ਹੈ।
ਲਓ ਜੀ, ਢਾਈ ਮੀਟਰ ਦਾ ਦੁਪੱਟਾ ਖੁੱਲਾ ਚੌੜਾ ਐਨ, ਜਿੰਨਾ ਮਰਜ਼ੀ ਤੁਸੀਂ ਲੁੱਕ ਜਿਓ ਇਹਦੇ ਵਿੱਚ। ਲਓ, ਫੋਰ ਸਾਈਡ ਲੇਸ, ਬਹੁਤ ਸੋਹਣਾ ਦੁਪੱਟਾ ਹੈ, ਠੀਕ ਹੈ ਜੀ। ਤੇ ਪ੍ਰਾਈਸ ਇਹਦੀ ਰਹੂਗੀ ਚੌਵੀ ਸੌ ਪੰਜਾਹ। ਅਗਲਾ ਸੂਟ ਦੇਖੋ, ਪਿਸਤਾ ਜਿਹਾ ਕਲਰ ਹੈਗਾ ਇਹਦਾ। ਲਓ ਜੀ, ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ ਗਰਮੀਆਂ 'ਚ ਪਾਉਣ ਵਾਲੇ। ਥੋੜੇ ਜਿਹੇ ਸਟਾਈਲਿਸ਼ ਜਿਹੇ ਵੀ ਸੂਟ ਹੈ, ਸੋਹਣੇ ਲੱਗਦੇ ਆ ਇਸ ਤਰ੍ਹਾਂ ਦੇ ਸੂਟ ਗਰਮੀਆਂ 'ਚ ਪਾਏ। ਸੌਫਟ ਬਹੁਤ ਜ਼ਿਆਦਾ ਕਾਟਨ ਜੀ, ਤੁਸੀਂ ਟੈਨਸ਼ਨ ਜਮਾ ਨਹੀਂ ਲੈਣੀ ਹੈਗੀ ਕਿ ਕਾਟਨ ਆ ਜਿਹੜੀ ਜਿਹੜੀ ਲਿਨਨ ਕਾਟਨ ਆ ਕਿਤੇ ਖੁਰਦਰੀ ਨਾ ਹੋਵੇ। ਕੋਈ ਖੁਰਦਰੀ ਨਹੀਂ ਹੈਗੀ, ਕੋਈ ਤੁਹਾਨੂੰ ਇਹਦੇ ਤੇ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈਗੀ, ਬਿਲਕੁਲ ਸੀ ਥਰੂ ਨਹੀਂ ਹੈਗੀ। ਦੇਖ ਲਓ ਤੁਸੀਂ, ਮੈਂ ਹੱਥ ਰੱਖਿਆ ਹੋਇਆ ਨੀਚੇ, ਬਿਲਕੁਲ ਸੀ ਥਰੂ ਨਹੀਂ ਹੈਗੀ, ਨਾ ਹੀ ਸਲਵਾਰ ਤੇ ਨਾ ਹੀ ਸ਼ਰਟ, ਠੀਕ ਹੈ ਜੀ। ਤੇ ਸਲਵਾਰ ਤੇ ਇਹ ਵਾਲਾ ਤੁਹਾਨੂੰ ਵਰਕ ਮਿਲੂਗਾ। ਆ ਲਓ, ਇਹ ਨਾ ਕ੍ਰੋਸ ਸਟਿਚ ਦਾ ਵਰਕ ਹੈ, ਠੀਕ ਹੈ, ਵਿੱਚ ਕ੍ਰੋਸ ਸਟਿਚ ਆ ਔਰ ਵਿੱਚ ਦੂਜਾ ਵੀ ਹੈਗਾ, ਮਿਕਸ ਜਿਹਾ ਹੈ।
ਹੂੰ
ਤੇ ਤਿੰਨ ਮੀਟਰ ਦੀ ਸਲਵਾਰ, ਢਾਈ ਮੀਟਰ ਦੀ ਸ਼ਰਟ। ਤੇ ਇਹ ਵਾਲਾ ਦੁਪੱਟਾ ਖੋਲ ਕੇ ਦਿਖਾ ਦਿੰਨੀ ਆ ਦੁਪੱਟਾ ਤੁਹਾਨੂੰ ਮੈਂ। ਲਓ ਜੀ, ਇਹ ਦੇਖੋ ਇਹਦਾ ਦੁਪੱਟਾ, ਸਿਰਾ ਦੁਪੱਟੇ ਨੇ ਜੀ ਸਿਰਾ। ਮੈਂ ਸਾਰਾ ਨਾ ਖੋਲਣਾ, ਇਸ ਤਰ੍ਹਾਂ ਹੀ ਖੋਲ ਦਿੰਨੀ ਆ ਤੁਹਾਨੂੰ। ਲਓ, ਬਹਿ ਜਾ ਬਹਿ ਜਾ ਕਰਦੇ ਸੂਟ ਤੇ ਬਹਿ ਜਾ ਬਹਿ ਜਾ ਕਰਦੇ ਕਲਰ, ਗਰਮੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਬੜੇ ਹੀ ਸੋਹਣੇ ਕਲਰ ਨੇ ਜੀ। ਮਸਲੀਨ ਦੇ ਵਿੱਚ ਐਨ ਦੁਪੱਟੇ ਨੇ ਜੀ, ਬੜੇ ਹੀ ਸੋਹਣੇ ਨੇ ਦੁਪੱਟੇ। ਪਤਲੀ ਪਤਲੀ ਮਸਲੀਨ ਹੈ, ਮੋਟੀ ਜੀ ਮਸਲੀਨ ਨਹੀਂ ਹੈਗੀ। ਪ੍ਰਾਈਸ ਚੌਵੀ ਸੌ ਪੰਜਾਹ ਰੁਪਏ, ਰਾਮਟੈਕਸ ਬ੍ਰਾਂਡ ਦਾ ਸੂਟ। ਅਗਲਾ ਦੇਖੋ ਜੀ,
ਹੂੰ
ਲਓ ਜੀ, ਮਿੱਠਾ ਪੀਲਾ, ਇਹਨੂੰ ਅਸੀਂ ਕਹਿੰਦੇ ਹੁੰਦੇ ਆ ਮਿੱਠਾ ਪੀਲਾ ਕਲਰ, ਠੀਕ ਹੈ। ਲਓ ਜੀ, ਇਹ ਹੈ ਮਿੱਠਾ ਪੀਲਾ, ਉਦਾਂ ਹੀ ਲੇਸਸ, ਉਹੀ ਪ੍ਰਿੰਟਿੰਗ, ਉਹੀ ਵਰਕ। ਲਓ, ਠੀਕ ਹੈ ਜੀ, ਸਤਾਈ ਘੇਰਾ। ਲਓ, ਤੇ ਉਸੇ ਤਰ੍ਹਾਂ ਹੀ ਸਲਵਾਰ ਤੇ ਵਰਕ ਮਿਲੂਗਾ। ਚੈੱਕ ਦੇ ਵਿੱਚ ਸਲਵਾਰ ਮਿਲੂਗੀ, ਸਲਵਾਰ ਤੇ ਵਰਕ ਮਿਲੂਗਾ। ਜੀ ਕੀਤਾ ਸਲਵਾਰ ਤੇ ਰੱਖ ਲਿਓ, ਨਹੀਂ ਪੈਚ ਲਾ ਕੇ ਬਾਜੂ ਤੇ ਲਾ ਲਿਓ, ਕਿਉਂਕਿ ਸਲਵਾਰ ਦਾ ਕੱਪੜਾ ਬਹੁਤ ਹੈ। ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ ਗਰਮੀ ਦੇ ਵਿੱਚ ਨਹੀਂ ਪਾਈਆਂ ਜਾਂਦੀਆਂ। ਤੇ ਦੁਪੱਟਾ ਖੋਲ ਦਿੰਨੀ ਆ। ਦੁਪੱਟੇ ਅੱਜ ਤੁਹਾਨੂੰ ਅਸੀਂ ਸਾਰੇ ਖੋਲ ਖੋਲ ਕੇ ਦਿਖਾਵਾਂਗੇ, ਕਿਉਂਕਿ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਨੇ ਜੀ। ਸੂਟ ਆ ਜਿਹੜਾ ਉਹ ਦੁਪੱਟੇ ਦੇ ਸਿਰ ਤੇ ਹੀ ਹੁੰਦਾ ਹੈ। ਲਓ, ਮਿੱਠੇ ਮਿੱਠੇ ਰੰਗ। ਲਓ ਜੀ, ਠੀਕ ਹੈ ਜੀ, ਕਲਰ ਜਮਾ ਸਹੀ ਆ ਰਿਹਾ।
ਰੰਗ ਜਮਾ ਸਹੀ ਹੈ।
ਕੰਨੀਆਂ ਤੇ ਵਾਈਟ ਔਰ ਵਿੱਚ ਉਹਦੇ ਪ੍ਰਿੰਟਿੰਗ ਤੇ ਵਿਚਕਾਰ ਮਿੱਠਾ ਪੀਲਾ ਤੇ ਫੋਰ ਸਾਈਡ ਲੇਸ, ਠੀਕ ਹੈ, ਚੌਵੀ ਸੌ ਪੰਜਾਹ ਦੇ ਵਿੱਚ। ਲਓ ਜੀ, ਅਗਲਾ ਕਲਰ ਦੇਖੋ। ਆਹ ਲਓ ਜੀ, ਬਹੁਤ ਸੋਹਣੀ ਲੱਗ ਆ। ਜਿਹੜੀ ਲੇਸ ਹੈ ਨਾ ਜੀ, ਇਹ ਮਤਲਬ ਇਨਸਰਟ ਕੀਤੀ ਹੋਈ ਹੈ, ਪਰ ਇਹਦੇ ਨੀਚੇ ਕੱਪੜਾ ਹੁੰਦਾ ਹੈ, ਠੀਕ ਹੈ ਜੀ। ਐ ਨਹੀਂ ਆ ਕਿ ਜਿਵੇਂ ਹੁਣ ਆ ਇਹ ਤਾਂ ਕੱਪੜਾ ਨਹੀਂ ਹੈ ਨੀਚੇ, ਹੈ ਨਾ, ਪਰ ਇਹਦੇ ਵਿੱਚ ਨੀਚੇ ਕੱਪੜਾ ਹੁੰਦਾ, ਠੀਕ ਹੈ। ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ। ਤੇ ਹੁਣ ਮੈਂ ਤੁਹਾਨੂੰ ਇਹਦਾ ਦੁਪੱਟਾ ਦਿਖਾ ਦਿੰਨੀ ਆ, ਤੇ ਸਲਵਾਰ ਤੇ ਤੁਹਾਨੂੰ ਇਹਦੇ ਵੀ ਵਰਕ ਮਿਲੂਗਾ। ਆ ਲਓ, ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ। ਇਹ ਨਾ ਪੇਂਟ ਹੈ ਜੀ, ਆਹ ਵਾਲਾ ਨਾ ਜਿਹੜਾ ਇਹ ਪੇਂਟ ਹੈ ਸਾਰਾ, ਆਹ ਵੀ ਪੇਂਟ ਹੈ, ਇਹ ਬਲੌਕ ਪੇਂਟਿੰਗ ਨਹੀਂ ਹੁੰਦੀ ਜਿਵੇਂ, ਉਸ ਤਰ੍ਹਾਂ ਦਾ ਹੈ। ਤੇ ਇਹ ਵਾਲਾ ਮਿਲੂਗਾ ਜੀ ਇਹਦੇ ਨਾਲ ਦੁਪੱਟਾ, ਫੋਰ ਸਾਈਡ ਲੇਸ ਮਿਲੂਗੀ।
ਮਸਲੀਨ ਦਾ।
ਮਸਲੀਨ ਦਾ ਦੁਪੱਟਾ, ਬਹੁਤ ਸੌਫਟ ਮਸਲੀਨ ਦਾ ਦੁਪੱਟਾ, ਢਾਈ ਮੀਟਰ ਦਾ, ਚੌਵੀ ਸੌ ਪੰਜਾਹ ਦੇ ਵਿੱਚ। ਲਓ ਜੀ, ਲਾਈਟ ਜਾਂ ਫਰੋਜ਼ੀ ਕਲਰ, ਲਾਈਟ ਫਰੋਜ਼ੀ, ਗਰਮੀਆਂ 'ਚ ਜਿਹੜੇ ਆਪਾਂ ਪਾਉਣੇ ਹੁੰਦੇ ਆ ਲਾਈਟ ਲਾਈਟ ਕਲਰ, ਲਾਈਟ ਫਰੋਜ਼ੀ, ਠੀਕ ਹੈ, ਲਾਈਟ ਐਂਡ ਬ੍ਰਾਈਟ, ਉਹ ਵਾਲੇ ਸੂਟ ਨੇ ਅੱਜ, ਜਿਹਨੂੰ ਅਸੀਂ ਲਾਈਟ ਵੀ ਕਹਿੰਦੇ ਆ ਤੇ ਬ੍ਰਾਈਟ ਵੀ ਕਹਿੰਦੇ ਆ, ਠੀਕ ਹੈ। ਇਹਨੂੰ ਕੋਈ ਵੀ ਪਾ ਸਕਦਾ ਹੈ। ਆ ਲਓ, ਸਭ ਤੋਂ ਵੱਡੀ ਗੱਲ ਕਿ ਇਹਦੀਆਂ ਸਲਵਾਰਾਂ ਨੇ ਜਿਹੜੀਆਂ ਚੈੱਕ ਦੇ ਵਿੱਚ ਨੇ, ਉਹ ਹੋਰ ਵੀ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ ਆਲ ਓਵਰ ਨਾਲੋਂ ਨਾ। ਬਰੀਕ ਚੈੱਕ ਦੇ ਵਿੱਚ ਸਲਵਾਰਾਂ ਜਿਹੜੀਆਂ ਉਹ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ। ਲਓ ਜੀ,
ਕਿਹੜਾ ਰੰਗ ਹੈ ਇਹ?
ਫਰੋਜ਼ੀ, ਲਾਈਟ ਫਰੋਜ਼ੀ।
ਇਹਦੇ 'ਚ ਤਾਂ ਇਹੋ ਜਿਹਾ ਹੁੰਦਾ।
ਨਹੀਂ ਜੀ, ਸਕਾਈ, ਇੱਕ ਮਿੰਟ, ਹਾਂ ਠੀਕ ਹੈ, ਲਾਈਟ ਫਰੋਜ਼ੀ ਹੈ। ਮਾੜਾ ਮੋਟਾ ਇੱਕ ਅੱਧੇ ਨੰਬਰ ਦਾ ਫਰਕ ਹੁੰਦਾ ਹੈ, ਜ਼ਿਆਦਾ ਨਹੀਂ ਹੁੰਦਾ, ਸਹੀ ਹੈ। ਲਓ ਜੀ, ਆਹ ਦੇਖੋ, ਇਹ ਹੈ ਇਹਦਾ ਦੁਪੱਟਾ, ਠੀਕ ਹੈ ਜੀ। ਲਓ।
ਦੁਪੱਟਾ ਚਨੂਨ ਵਾਂਗੂ ਚਮਕਦਾ।
ਹਾਂ, ਮਸਲੀਨ ਦਾ ਦੁਪੱਟਾ ਜੀ, ਬਿਲਕੁਲ ਪਿਓਰ ਮਸਲੀਨ, ਤੇ ਪ੍ਰਾਈਸ ਚੌਵੀ ਸੌ ਪੰਜਾਹ ਰੁਪਏ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਆ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।